ਆਗਿਆ ਪਈ।
ਵਾਹਿਗੁਰੂ ਜੀ ਕੀ ਫਤਿਹ। ਹੋਲੇ ਮਹੱਲੇ ਦੇ ਸੰਬੰਧ ਦੇ ਵਿੱਚ ਅਨੰਦਪੁਰ ਸਾਹਿਬ ਜਾ ਰਹੀਆਂ ਸੰਗਤਾਂ ਨੂੰ ਪਿੰਡ ਚਰਹੇੜੀ ਦੀ ਸਮੂਹ ਸੰਗਤ ਵੱਲੋਂ ਰਲ ਮਿਲ ਕੇ ਇੱਥੇ ਲੰਗਰ ਲਗਾਇਆ ਜਾ ਰਿਹਾ ਹੈ। 3 ਦਿਨ ਲਗਾਤਾਰ 27, 28 ਤੇ 29 ਤਰੀਕ ਨੂੰ ਲੰਗਰ ਚੱਲੇਗਾ। ਸਾਰੇ ਪਿੰਡ ਦੇ ਸਹਿਯੋਗ, ਹੋਰ ਇਲਾਕੇ ਦੇ ਸਹਿਯੋਗ ਦੇ ਨਾਲ ਇੱਥੇ ਹਰੇਕ ਸਾਲ ਦੀ ਤਰ੍ਹਾਂ ਪਿਛਲੇ ਤਕਰੀਬਨ 20-25 ਸਾਲ ਤੋਂ, 25 ਸਾਲ ਤੋਂ ਇੱਥੇ ਲੰਗਰ ਲਗਾਇਆ ਜਾ ਰਿਹਾ ਸੀ ਤੇ ਇਸ ਵਾਰੀ ਵੀ ਸਾਰੀ ਸੰਗਤਾਂ ਦੇ ਲਈ ਜੋ ਅਨੰਦਪੁਰ ਸਾਹਿਬ ਨੂੰ ਜਾ ਰਹੀਆਂ ਹਨ, ਉਹਨਾਂ ਲਈ ਲੰਗਰ ਲਗਾਇਆ ਜਾ ਰਿਹਾ ਹੈ, ਚੱਲ ਰਿਹਾ ਹੈ ਲੰਗਰ ਤੇ ਅਖੰਡ ਪਾਠ ਸਾਹਿਬ ਵੀ 3 ਦਿਨ ਲਗਾਤਾਰ ਚੱਲਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ, ਅੱਜ ਤਰੀਕ 27 ਤਰੀਕ ਨੂੰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਇੱਥੇ ਪ੍ਰਕਾਸ਼ ਹੋ ਕੇ ਅਖੰਡ ਪਾਠ ਸਾਹਿਬ ਆਰੰਭ ਹੋ ਚੁੱਕੇ ਹਨ ਤੇ 28 ਤਰੀਕ ਨੂੰ, 29 ਤਰੀਕ ਨੂੰ ਇੱਥੇ ਸੰਪੂਰਨ ਭੋਗ ਪਵੇਗਾ ਅਤੇ ਢਾਡੀ ਵਾਰਾਂ ਲੰਗਰ ਦੀਵਾਨ ਸਜਾਇਆ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਨਕ ਦੇ ਨੂਰੀ ਮੁਖੜੇ ਤੇ ਇੱਕ ਨੂਰ ਨਿਆਰਾ ਦਿਸਦਾ ਏ। ਉਹ ਅਲਫ ਇਲਾਹੀ ਅੱਲਾ ਦਾ ਮਹਿਬੂਬ ਪਿਆਰਾ ਦਿਸਦਾ ਏ। ਨਾਨਕ ਦੇ ਨੂਰੀ ਮੁਖੜੇ ਤੇ ਇੱਕ ਨੂਰ ਨਿਆਰਾ ਦਿਸਦਾ ਏ। ਉਹਦੀਆਂ ਨਜ਼ਰਾਂ ਨੂਰੀ ਨੂਰ ਦੀਆਂ, ਜਿਵੇਂ ਚਮਕਾਂ ਸੀ ਕੋਹੇ ਤੂਰ ਦੀਆਂ। ਤੱਕ ਪਾਪ ਵੀ ਉਹਨੂੰ ਲੁਕ ਜਾਂਦਾ ਏ, ਤੱਕ ਪਾਪ ਵੀ ਉਹਨੂੰ ਲੁਕ ਜਾਂਦਾ ਏ, ਉਹ ਤੇਜ ਸਿਤਾਰਾ ਦਿਸਦਾ ਏ। ਨਾਨਕ ਦੇ ਨੂਰੀ ਮੁਖੜੇ ਤੇ ਇੱਕ ਨੂਰ ਨਿਆਰਾ ਦਿਸਦਾ ਏ। ਹੱਥ ਮਾਲਾ ਨਾਮ ਨਿਸ਼ਾਨੀ ਦੀ।